ਬ੍ਰੇਕ ਤੋਂ ਬਾਅਦ ਸਾਡੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਖਹਿੜਾ ਸਾਹਿਬ, ਤੁਹਾਡਾ ਵੀ ਸਵਾਗਤ ਹੈ ਜੀ। ਖਹਿੜਾ ਸਾਹਿਬ, ਅੱਗੇ ਗੱਲ ਕਰੀਏ ਤਾਂ ਭਗਵੰਤ ਮਾਨ ਸਰਕਾਰ ਦੇ ਵੱਲੋਂ ਲਿਆਂਦੀ ਗਈ ਲੈਂਡ ਪੂਲਿੰਗ ਨੀਤੀ ਦੇ ਵਿਰੁੱਧ ਕਿਸਾਨ ਜਥੇਬੰਦੀਆਂ ਦੇ ਸੰਗਠਿਤ ਵਿਰੋਧ ਅਤੇ ਨੀਤੀ ਦੀਆਂ ਕਮੀਆਂ ਨੂੰ ਉਜਾਗਰ ਕਰਨ ਦੇ ਬਾਵਜੂਦ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਨੀਤੀ ਵਾਪਸ ਲੈਣ ਦਾ ਐਲਾਨ ਕਰ ਦਿੱਤਾ ਹੈ। ਫਿਰ ਵੀ ਕਿਸਾਨ ਸੰਤੁਸ਼ਟ ਨਹੀਂ ਨੇ। ਕਿਸਾਨ ਜਥੇਬੰਦੀਆਂ ਦੀਆਂ ਮੁੱਖ ਮੰਗਾਂ ਕੀ ਨੇ ਅਤੇ ਉਹ ਸਰਕਾਰ ਤੋਂ ਕਿਹੜੀਆਂ ਖਾਸ ਨੀਤੀਆਂ ਜਾਂ ਕਾਰਵਾਈਆਂ ਦੀ ਉਮੀਦ ਕਰ ਰਹੇ ਨੇ? ਆਖਰ ਕਿਸਾਨ ਕੀ ਚਾਹੁੰਦੇ ਕੀ ਨੇ?
ਸਭ ਤੋਂ ਪਹਿਲੀ ਗੱਲ ਹੈਗੀ ਆ ਕਿ ਮੈਂ ਸੋਚਦਾ ਵਾਂ ਕਰਮ ਜੀ ਵੀ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ 3.5 ਸਾਲਾਂ ਦੇ ਵਿੱਚ ਇਹਨਾਂ ਨੇ ਲੱਗੋ ਘਰ 10 ਤੋਂ 15 ਵਾਰ ਯੂ ਟਰਨ ਕੀਤਾ।
ਹੂੰ ਹੂੰ ਯੂ ਟਰਨ ਲੈ ਲਿਆ, ਹਾਂਜੀ।
ਤੇ ਇਹਨਾਂ ਦਾ ਨਾਮ ਮਤਲਬ ਜੇ ਇਤਿਹਾਸ ਲਿਖਿਆ ਜਾਵੇਗਾ, ਯੂ ਟਰਨ ਮੁੱਖ ਮੰਤਰੀ ਦੇ ਤੌਰ ਤੇ ਜਾਣੇ ਜਾਣਗੇ।
ਜੀ ਜੀ ਜੀ।
ਕਾਰਨ ਹੈਗਾ ਕਿ ਪਹਿਲਾਂ ਅਸੀਂ ਤਾਂ ਕਹਿੰਦੇ ਯੂ ਟਰਨ ਜਾਣੇ ਜਾਣਗੇ, ਲੇਕਿਨ ਜਦੋਂ ਯੂ ਟਰਨ ਬਾਰੇ ਗੱਲ ਹੁੰਦੀ ਆ ਤੇ ਉਦੋਂ ਉਹਨਾਂ ਦੇ ਪੱਖ ਦੇ ਹੱਕ 'ਚ ਬੋਲਣ ਵਾਲੇ ਇਹ ਗੱਲ ਕਹਿੰਦੇ ਆ ਕਿ ਇੱਕ ਭਗਵੰਤ ਸਿੰਘ ਮਾਨ ਹੀ ਇੱਕ ਇੱਦਾਂ ਦੀ ਪਰਸਨੈਲਿਟੀ ਆ ਜੋ ਲੋਕ ਰਾਏ ਨੂੰ ਮਾਨਤਾ ਦਿੰਦੀ ਆ, ਹਨਾ।
ਹੂੰ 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 ਇਹ ਵੀ ਸਹੀ ਹੈ।
ਉਹ ਪਹਿਲਾਂ ਮਤਲਬ ਕਿ ਉਹ ਇਹਦੇ ਪਿੱਛੋਂ ਤੰਬਾ ਜ਼ਰੂਰ ਫੂਕਦੇ ਆ ਤੇ ਲੇਕਿਨ ਉਦੋਂ ਵੇਖਦੇ ਜਦੋਂ ਪਾਣੀ ਵਹਿ ਜਾਂਦਾ ਤੇ ਫਿਰ ਕਹਿੰਦੇ ਉਹ ਗਲਤੀ ਕਰ ਲਈ ਸੀ ਮੈਂ, ਇਹ ਤਾਂ ਲੋਕ ਨਹੀਂ ਚਾਹੁੰਦੇ ਸੀਗੇ।
ਜੀ। ਹੂੰ ਹੂੰ ਬਿਲਕੁਲ ਬਿਲਕੁਲ।
ਤੁਸੀਂ ਜਦੋਂ ਕਹਿੰਦੇ ਕਿ ਮੈਂ ਪੰਜਾਬ ਦੇ 3 ਕਰੋੜ ਲੋਕਾਂ ਦੀ ਨੁਮਾਇੰਦਗੀ ਕਰਦਾ, ਹਨਾ, ਠੀਕ ਆ, ਤੁਸੀਂ ਨੁਮਾਇੰਦਗੀ ਕਰਦੇ ਆ ਤੇ ਜਿਹਨਾਂ ਦੀ ਨੁਮਾਇੰਦਗੀ ਕਰਦੇ ਆ, ਲੋਕ ਰਾਏ ਤੋਂ ਬਿਨਾਂ ਤੁਸੀਂ ਕੋਈ ਨਾ ਕੋਈ ਚੀਜ਼ ਘੜ ਲੈਂਦੇ ਆ, ਤੇ ਜਦੋਂ ਡਾਂਗਾਂ ਖੜਕਦੀਆਂ ਉਦੋਂ ਤੁਸੀਂ ਕਹਿੰਦੇ ਮੈਂ ਯੂ ਟਰਨ ਕਰ ਲਈ, ਲੋਕ ਨਹੀਂ ਚਾਹੁੰਦੇ, ਹਨਾ।
ਹੂੰ ਹਾਂਜੀ। ਹੂੰ ਹੂੰ ਯੂ ਟਰਨ ਲੈ ਲੈਂਦਾ, ਹਾਂਜੀ। ਜੀ।
ਮਤਲਬ ਇਹ ਕੋਈ ਪਰੰਪਰਾ ਨਹੀਂ ਗੀ, ਇਹ ਕੋਈ ਗੱਲ ਵਧੀਆ ਨਹੀਂ ਗੀ।
ਹੂੰ
ਅੱਜ ਲੈਂਡ ਪੂਲਿੰਗ ਜਿਹੜੀ ਆਈ ਸੀਗੀ, 65,000 ਏਕੜ ਪੰਜਾਬ ਦੀ ਜ਼ਰਖੇਜ਼ ਜ਼ਮੀਨ ਨੂੰ ਨਿਗਲ ਜਾਣ ਦੀ ਗੱਲ ਸੀ, ਪੰਜਾਬ ਦੇ ਉਜਾੜੇ ਪਰ ਮੋਹਰ ਲਈ ਸੀ, ਜਿੱਥੇ ਮਤਲਬ ਉੱਥੇ ਦਿੱਲੀ ਵਾਲੇ ਪਟਵਾਰੀਆਂ ਨੂੰ ਸੱਦ ਕੇ ਉਹਨਾਂ ਨੂੰ ਕੋਰਸ ਕਰਵਾ ਰਹੇ ਸੀਗੇ, ਤੁਸੀਂ ਲੋਕਾਂ ਨੂੰ ਕਿਵੇਂ ਕਰਨਾ।
ਹੂੰ ਹਾਂਜੀ। ਹੂੰ ਹੂੰ
ਤੁਸੀਂ ਮਾਲ ਵਿਭਾਗ ਨੂੰ ਇੱਧਰ ਲਾ ਲਿਆ, ਤੁਸੀਂ ਆਪਣੇ MLA ਨੂੰ ਕਹਿ ਰਹੇ ਆ, ਤੇ ਜਿਹੜਾ ਤੁਸੀਂ ਕਾਨੂੰਨ ਬਣਾਇਆ, ਲੈਂਡ ਪੂਲਿੰਗ ਨੀਤੀ ਬਣਾਈ ਸੀਗੀ, ਉਹ ਤੁਸੀਂ ਵਿਧਾਨ ਸਭਾ ਲੈ ਕੇ ਨਹੀਂ ਆਏ।
ਹੂੰ ਹੂੰ ਜੀ।
ਤੁਸੀਂ ਵਿਰੋਧੀ ਧਿਰਾਂ ਨੂੰ ਨਹੀਂ ਪਤਾ, ਤੁਸੀਂ ਕਿਸਾਨ ਜਥੇਬੰਦੀਆਂ ਨਾਲ ਬਹਿ ਕੇ ਕਿਤੇ ਵੀ ਸਲਾਹ ਨਹੀਂ ਕੀਤੀ।
ਹੂੰ
ਕਿਸਾਨ ਜਥੇਬੰਦੀਆਂ ਉਹ ਜਥੇਬੰਦੀਆਂ ਪੰਜਾਬ ਦੀਆਂ ਜਿਨ੍ਹਾਂ ਦੀ ਰਹਿਨੁਮਾਈ ਦੇ ਵਿੱਚ ਜਿਹੜਾ ਕਾਲੇ ਕਾਨੂੰਨ ਬਣੇ ਸੀ ਭਾਰਤ ਸਰਕਾਰ ਵੱਲੋਂ, ਉਹ ਵੀ ਰੱਦ ਹੋ ਗਏ।
ਹੂੰ ਹੂੰ ਜੀ ਹਾਂਜੀ।
ਜਿਹੜੇ ਮੋਦੀ ਸਾਹਿਬ ਕਹਿੰਦੇ ਸੀ ਮੈਂ I am state, ਜੋ ਮੈਂ ਸ਼ਬਦ ਮੂੰਹ ਚੋਂ ਕੱਢਤਾ ਕਾਨੂੰਨ ਆ, ਉਹਨਾਂ ਵਾਪਸ ਲੈਣੇ ਪੈ ਗਏ।
ਹੂੰ ਹੂੰ ਬਿਲਕੁਲ।
ਬੇਸ਼ੱਕ ਉਹਨਾਂ ਨੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ ਪ੍ਰਗਟ ਦਿਵਸ 'ਤੇ ਇਹ ਮੰਨਿਆ ਕਿ ਮੇਰੇ ਕੋਲ ਗਲਤੀ ਹੋ ਗਈ, ਇਹ ਸਮਝਾ ਨਹੀਂ ਸਕੇ ਤੇ ਵਾਪਸ ਕਰ ਲਿਆ।
ਹੂੰ ਜੀ।
ਅਜੇ ਉਹ ਜੇ ਤਲਵਾਰ ਉੱਥੇ ਲਟਕਦੀ ਹੈਗੀ ਆ, ਲੇਕਿਨ ਉਹ ਲਾਗੂ ਨਹੀਂ ਕਰ ਸਕੇ।
ਹਾਂਜੀ। ਹੂੰ
ਅਜੇ ਗੱਲ ਭੁਲੇਖੇ ਦੀ ਆ, ਉਹ ਸਿੱਧੇ ਅਸਿੱਧੇ ਢੰਗ ਦੇ ਨਾਲ ਕੋਸ਼ਿਸ਼ ਕਰ ਰਿਹਾ ਕਿ ਅਸੀਂ ਕਾਰਪੋਰੇਟ ਨੂੰ ਫਿਰ ਸਿਰ ਚੜ੍ਹਾ ਦਈਏ, ਬਿਠਾ ਦਈਏ।
ਹੂੰ ਜੀ ਹਾਂਜੀ।
ਲੇਕਿਨ ਭਗਵੰਤ ਸਿੰਘ ਮਾਨ, ਤੁਸੀਂ ਕੇਜਰੀਵਾਲ ਸਾਹਿਬ ਦੀ ਅਗਵਾਈ ਦੇ ਵਿੱਚ, ਦਿੱਲੀ ਵਾਲਿਆਂ ਦੀ ਅਗਵਾਈ ਦੇ ਵਿੱਚ ਪੰਜਾਬ ਨੂੰ ਉਜਾੜਨ ਲੱਗੇ ਸੀ।
ਹੂੰ
ਅੱਜ ਪੰਜਾਬ ਦੇ ਲੋਕਾਂ ਨੂੰ ਸਮਝ ਲੱਗ ਗਈ, ਹਨਾ।
ਹੂੰ ਜੀ।
ਤੁਸੀਂ ਇਹ ਕਹਿ ਰਹੇ ਵੀ ਤੁਹਾਨੂੰ ਜੇ ਅਸੀਂ ਤੁਹਾਡਾ 1000 ਗਜ਼ ਜ਼ਮੀਨ ਲਈ ਆ ਤੇ ਤੁਹਾਡਾ 200 ਗਜ਼, 300 250 ਗਜ਼ ਤੁਹਾਡਾ, ਉਹ ਕਹਿੰਦੇ 700 ਵੀ ਦੇ ਤਾਂ ਵੀ ਨਹੀਂ ਮੰਨਦੇ।
ਹੂੰ ਹੂੰ
ਸਾਡੀ ਜ਼ਮੀਨ ਕਿਸਾਨ ਦੀ ਮਾਂ ਹੁੰਦੀ ਆ, ਤੁਸੀਂ ਮਾਂ ਨੂੰ ਗਿਰਵੀ ਕਿੱਥੇ ਰੱਖਣਾ?
ਜੀ ਹਾਂਜੀ ਬਿਲਕੁਲ।
ਦਿੱਲੀ ਵਾਲਿਆਂ ਕੋਲ, ਠੀਕ ਆ।
ਹੂੰ ਬਿਲਕੁਲ ਜੀ।
ਅੱਜ ਪੰਜਾਬ ਦੇ ਕਿਸਾਨਾਂ ਨੇ ਜਿਹੜੇ ਤੁਸੀਂ ਅੱਜ ਕਹਿ ਰਹੇ ਸੀ ਕਹਿ ਰਹੇ ਨਾ ਲੈਂਡ ਪੂਲਿੰਗ ਨੀਤੀ ਨੂੰ ਵਾਪਸ ਲੈਣ ਤੋਂ ਬਾਅਦ ਅੱਜ ਤੱਕ ਇਹਨਾਂ ਦੇ ਹਰਪਾਲ ਸਿੰਘ ਚੀਮਾ ਵਾ, ਅਮਨ ਅਰੋੜਾ ਜੀ ਹੈਗੇ ਆ ਜਾਂ ਸਾਰੇ ਏਡੀ ਵੱਡੀ ਵਕਾਲਤ ਕਰ ਰਹੇ ਸੀਗੇ।
ਹੂੰ
ਔਰ ਅਮਨ ਅਰੋੜਾ ਤੇ ਵੀ ਗੱਲ ਕਹਿ ਰਹੇ ਸੀਗੇ ਕਿ ਇਹ ਪਾਲਿਸੀ ਅਕਾਲੀਆਂ ਨੇ ਬਣਾਈ ਸੀ, ਜਿਹਨੂੰ ਅਸੀਂ ਲਾਗੂ ਕੀਤਾ, ਤੇ ਅਕਾਲੀਆਂ ਨੇ ਲਾਗੂ ਕਿਉਂ ਨਾ ਕੀਤੀ?
ਹੂੰ ਜੀ। ਹੂੰ
ਉਹਨਾਂ ਨੇ ਬਣਾਈ ਸੀ, ਉਹ ਇਹ ਪਾਲਿਸੀ ਨਹੀਂ ਸੀ ਵੀ ਉਹਨਾਂ ਨੇ ਕੱਲੀ ਕੱਲੀ ਆਰਟੀਕਲ ਰੱਖਿਆ ਅਕਾਲੀ ਦਲ ਨੇ ਵੀ ਆਹ ਇੱਦਾਂ ਵਾ, ਅਸੀਂ ਉਹ ਭੂਮੀ ਗ੍ਰਹਿਣ ਦਾ ਆਹ ਤਰੀਕਾ ਹੈਗਾ, ਆਹ ਤੁਸੀਂ ਕਰ ਰਹੇ ਨਹੀਂਗਾ, ਤੁਹਾਡਾ ਤਾਂ ਲੁੱਟਣ ਦਾ ਤਰੀਕਾ ਹੈਗਾ।
ਹੂੰ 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 ਜੀ ਹਾਂਜੀ। ਹਾਂਜੀ ਹਾਂਜੀ।
ਪਰ ਇਹ ਨਹੀਂ ਸੀ ਮੰਨਦੇ।
ਹੂੰ
ਅਖੀਰ ਜਦੋਂ ਦੇਖਿਆ ਕਿ ਸਾਰਾ ਪੰਜਾਬ ਇੱਕ ਪਾਸੇ ਹੋ ਗਿਆ, ਭਗਵੰਤ ਮਾਨ ਸਾਹਿਬ ਅੱਜ ਤੇ ਦਾਅਵਾ ਕਰ ਰਿਹਾ, ਸਾਰੇ ਸਾਰੇ ਨੇਤਾ ਉਹ ਪੁੱਠੇ ਗਿਣਨ ਲੱਗ ਪਏ, ਨਹੀਂ ਜੀ ਦੇਖੋ ਕਿਸਾਨ ਨਹੀਂ ਮੰਨਦੇ, ਅਸੀਂ ਕਿਸਾਨਾਂ ਨਾਲ ਖੜੇ ਹਾਂ।
ਹੂੰ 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 ਹਾਂਜੀ।
ਕਿਸਾਨਾਂ ਨਾਲ ਤੁਸੀਂ ਕਿੱਦਣ ਖੜੇ ਹੋਏ ਸੀ?
ਹੂੰ
ਤੁਸੀਂ ਕੇਂਦਰ ਦੇ ਖਿਲਾਫ ਲੜ ਰਹੇ ਕਿਸਾਨ ਸ਼ੰਭੂ ਬਾਰਡਰ ਦੇ ਉੱਤੇ, ਖਨੌਰੀ ਬਾਰਡਰ ਤੇ ਲੜ ਰਹੇ, ਇੱਕ ਸਾਲ ਤੋਂ ਧਰਨੇ ਦੇ ਕੇ ਬੈਠੇ ਆ, ਜਿਨ੍ਹਾਂ ਨੂੰ ਰੋਕਿਆ ਕਿਹੜਾ ਹੈਗਾ?
ਹਾਂਜੀ। ਹੂੰ
ਹਰਿਆਣੇ ਵਾਲਿਆਂ ਨੇ।
ਹੂੰ
ਹਰਿਆਣੇ ਨਾਲ ਸੜਕ ਦੇ ਵਿੱਚ ਪੱਥਰ ਜਮਾਏ, ਤੁਸੀਂ ਕੀਤਾ ਕੁਝ ਨਹੀਂ।
ਹੂੰ
ਤੁਸੀਂ ਉਹਨਾਂ ਨੂੰ ਖੰਡਾਉਣ ਵਾਸਤੇ ਕੇਂਦਰ ਇਸ਼ਾਰੇ ਤੇ ਖੰਡਾਤਾ ਚੱਕ ਕੇ, ਠੀਕ ਆ।
ਹੂੰ ਜੀ।
ਉਹਨਾਂ ਦੀਆਂ ਟਰਾਲੀਆਂ ਨਹੀਂ ਮਿਲ ਰਹੀਆਂ, ਉਹਨਾਂ ਦਾ ਸਮਾਨ ਨਹੀਂ ਮਿਲ ਰਿਹਾ, ਲੁੱਟੇ ਪੁੱਟੇ ਗਏ ਆ।
ਹਾਂਜੀ।
ਅੱਜ ਤੁਸੀਂ ਕਹਿੰਦੇ ਕਿਸਾਨਾਂ ਦੇ ਹੱਕ 'ਚ ਖੜੇ ਆ।
ਹੂੰ ਹੂੰ ਹੂੰ
ਜੇ ਕਿਸਾਨਾਂ ਨੇ ਚੰਡੀਗੜ੍ਹ ਕੂਚ ਕਰਨ ਦੀ ਕੋਸ਼ਿਸ਼ ਕੀਤੀ, ਤੁਸੀਂ ਉੱਥੇ ਡਾਂਗਾਂ ਨਾਲ ਭਜਾਏ।
ਹੂੰ
ਤੇ ਜੇ ਕਿਸਾਨਾਂ ਨਾਲ ਬੈਠ ਗਏ ਆ, ਤੁਸੀਂ ਚਲਦੀ ਵਿੱਚ ਉੱਠ ਕੇ ਚਲੇ ਗਏ ਆ, ਹਨਾ।
ਹੂੰ ਜੀ।
ਤੁਸੀਂ ਕਿਸਾਨਾਂ ਦੇ ਹਿੱਤ ਕਿੱਥੇ ਤੁਰੇ ਹੈਗੇ?
ਹੂੰ
ਔਰ ਇਹ ਗੱਲ ਵੱਖਰੀ ਹੈਗੀ ਆ ਕਿ ਜੇ ਅੱਜ ਕਿਸਾਨ ਇਕਜੁੱਟ ਹੋ ਗਏ, ਹਨਾ, ਇਕਜੁੱਟ ਹੋ ਗਏ, ਇਕਜੁੱਟ ਹੋਣ ਤੋਂ ਬਾਅਦ ਵਿਰੋਧੀ ਧਿਰਾਂ ਸਾਰੀਆਂ ਨੇ ਹੀ ਕਿਸਾਨਾਂ ਦੀ ਹਮਾਇਤ ਤੇ ਖੜ ਗਈਆਂ।
ਹੂੰ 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 ਜੀ।
ਇਸ ਨਹੀਂ ਖੜੀਆਂ ਕਿ ਵਿਰੋਧੀ ਵਿਰੋਧ ਕਰਨਾ ਸੀ, ਇਸ ਕਰਕੇ ਕਿ ਮੌਜੂਦਾ ਸਰਕਾਰ ਦਾ ਜਿਹੜਾ ਲੈਂਡ ਪੂਲ ਨੀਤੀ ਹੈਗੀ ਆ, ਉਹ 'ਚ ਨੀਅਤ ਖੋਟੀ ਆ।
ਹੂੰ ਬਿਲਕੁਲ ਸਹੀ। ਹਾਂਜੀ।
ਜੋ ਤੁਹਾਡੀ ਨੀਅਤ ਖੋਟੀ ਹੈਗੀ ਆ ਤੇ ਵਿਰੋਧੀਆਂ 'ਚ ਸੋਟੀ ਆ ਗਈ, ਉਹ ਸੋਟੀ ਨੇ ਇਹ ਕੰਮ ਕੀਤਾ ਹੈਗਾ।
ਹੂੰ ਜੀ।
ਲੇਕਿਨ ਜਦੋਂ ਦੇਖਿਆ ਕਿ ਸਾਰੇ ਪਾਸੇ ਸਾਡੀ ਬੁਰੀ ਹਾਲਤ ਆ, ਔਰ ਜਦੋਂ ਇਹਨਾਂ ਦੀ ਇੰਟੈਲੀਜੈਂਸੀ ਨੇ ਰਿਪੋਰਟ ਦੇ ਦਿੱਤੀ ਵੀ 27 ਦੇ ਸੁਪਨੇ ਨਾ ਲਵੋ,
ਹੂੰ ਹੂੰ ਵੀ ਵਿਰੋਧ ਬਹੁਤ ਹੋਣ ਲੱਗ ਪਿਆ ਨਾ।
ਠੀਕ ਆ, ਤੁਹਾਡੇ 27 ਦੇ ਸੁਪਨੇ ਨਹੀਂਗੇ, ਤੁਸੀਂ 96 ਤੋਂ 0 ਤੇ ਆ ਜਾਣਾ, ਠੀਕ ਆ।
ਜੀ। ਹੂੰ ਹੂੰ ਬਿਲਕੁਲ।
ਤੁਹਾਡੀ ਹਾਲਾਤ ਇਹ ਬਣ ਗਈ ਹੈਗੀ ਆ ਕਿ ਲੋਕ ਅੱਜ ਆਮ ਆਦਮੀ ਪਾਰਟੀ ਦੇ ਲੀਡਰ ਹੀ ਕਹਿਣ ਲੱਗ ਪਏ, ਠੀਕ ਆ ਨਾ, ਮਤਲਬ ਕੁਲਦੀਪ ਸਿੰਘ ਧਾਲੀਵਾਲ ਵਰਗੇ ਕਹਿਣ ਡਏ ਆ, ਹੋਰ ਵੀ ਕਹੀ ਜਾਂਦੇ ਆ, ਅਸੀਂ ਤੇ ਬਥੇਰਾ ਕਿਹਾ ਸੀ ਸਾਡੀ ਮੰਨਦਾ ਕੌਣ ਆ, ਸਾਨੂੰ ਪੁੱਛਦਾ ਕੌਣ ਆ।
ਹੂੰ ਹੂੰ ਜੀ। ਹੂੰ ਜੀ।
ਔਰ ਹੈਰਾਨਗੀ ਦੀ ਗੱਲ ਆ, ਜੇ ਤੁਸੀਂ ਇਹਨਾਂ ਵਿਧਾਨ ਸਭਾ ਨਹੀਂ ਲੈ ਕੇ ਆਏ, ਤੁਹਾਡੇ 96 MLA ਆ, ਹਨਾ, ਕਿਸੇ ਨੂੰ ਪਤਾ ਹੋਵੇ ਤੁਹਾਡੀ ਪਾਲਿਸੀ ਕਿਹੜੀ ਹੈ।
ਹੂੰ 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 ਹਾਂਜੀ। ਹੂੰ ਬਿਲਕੁਲ।
ਇਹ ਵੱਖਰੀ ਗੱਲ ਹੈਗੀ ਆ ਕਿ ਅੱਜ ਪੰਜਾਬ ਦੇ ਵਿੱਚ ਜਦੋਂ ਨਾ 96 ਬੈਠਦੇ ਆ, ਉਹਨਾਂ ਦੇ ਨਾ ਧੜ ਗਿਣੇ ਜਾ ਸਕਦੇ ਆ, ਸਿਰ ਨਹੀਂ ਗਿਣ ਹੁੰਦੇ, ਕਿਉਂ ਸਿਰ ਲਾਏ ਹੋਏ ਆ।
ਹਾਂਜੀ। ਹੂੰ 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 ਬਿਲਕੁਲ ਜੀ।
ਸਿਰ ਕਿਹਦਾ ਚੱਲਦਾ?
ਹੂੰ ਕੇਜਰੀਵਾਲ ਦਾ।
ਕੇਜਰੀਵਾਲ ਦਾ ਹੀ, ਦਿੱਲੀ ਵਾਲਿਆਂ ਦਾ ਸਿਰ ਚੱਲਦਾ, ਸਿਰ ਉਹਨਾਂ ਦਾ ਚੱਲਦਾ ਹੈਗਾ।
ਹਾਂਜੀ।
ਤੇ ਈਵਨ ਦੇ ਸਾਡੇ ਮੁੱਖ ਮੰਤਰੀ ਵੀ ਸਿਰ ਹੀ ਹਿਲਾਉਂਦੇ ਆ।
ਹੂੰ ਹੂੰ ਜੀ।
ਜਦੋਂ ਕੇਜਰੀਵਾਲ ਦੇ ਸਿਰ ਦੇ ਸਾਹਮਣੇ ਸਾਡਾ ਮੁੱਖ ਮੰਤਰੀ ਇਕੱਲਾ ਸਿਰ ਹੀ ਹਿਲਾਵੇ ਤੇ ਬਾਕੀ ਧੜਾਂ ਦੀ ਗਿਣਤੀ ਕਰਾਵੇ, ਤੇ ਉਦੋਂ ਫਿਰ ਇਹ ਯੂ ਟਰਨ ਹੋਣਾ ਹੀ ਹੋਣਾ।
ਹੂੰ ਹੂੰ ਹੂੰ
ਹਨਾ, ਕਿਸਾਨਾਂ ਦਾ ਖੂੰਡਾ ਇੰਨਾ ਜ਼ਬਰਦਸਤ ਹੋਇਆ, ਕਿਸਾਨਾਂ ਨੇ ਖੂੰਡਾ ਖੜਕਾਇਆ ਤੇ ਅੱਜ ਸਰਕਾਰ ਨੂੰ ਆਪਣੇ ਟਿਕਾਣੇ ਤੇ ਆ।
ਹਾਂਜੀ। ਹੂੰ ਹੂੰ ਬਿਲਕੁਲ।
ਲੋਕਤੰਤਰੀ ਕਦਰਾਂ ਕੀਮਤਾਂ ਹੀ ਖਤਮ ਕਰਤੀਆਂ ਸੀ ਤੁਸੀਂ।
ਹਾਂਜੀ।
ਇੰਨੀ ਤਾਨਾਸ਼ਾਹੀ ਹੋ ਗਈ ਸੀ, ਮੈਂ ਤਾਂ ਹੈਰਾਨ ਹੋ ਗਿਆ।
ਹੂੰ
ਤੁਸੀਂ ਕਿਸੇ ਵੀ ਖੇਤਰ ਦੇ ਵਿੱਚ, ਚਾਹੇ ਤੁਸੀਂ ਸਿੱਖਿਆ ਦਾ ਖੇਤਰ ਹੈ, ਚਾਹੇ ਸਿਹਤ ਦਾ ਖੇਤਰ ਹੈ, ਜਿਹੜਾ ਤੁਸੀਂ ਕਹਿੰਦੇ ਸਾਡਾ ਇਹ ਦਿੱਲੀ ਦਾ ਏਜੰਟ ਹੈਗਾ, ਪ੍ਰੋਜੈਕਟ ਹੈਗਾ, ਪਾਇਲਟ ਪ੍ਰੋਜੈਕਟ ਦਿੱਲੀ ਤੋਂ ਲੈ ਕੇ ਆਏ ਹਾਂ ਅਸੀਂ, ਉਹੀ ਪੇਸ਼ ਕਰਨਾ ਹੈਗਾ।
ਹਾਂਜੀ। ਜੀ।
ਸਾਡੇ ਕੋਲ ਮਾਡਲ ਦਿੱਲੀ ਦਾ, ਕੇਜਰੀਵਾਲ ਦਾ ਮਾਡਲ ਹੈਗਾ।
ਹੂੰ
ਤੁਸੀਂ ਸਿੱਖਿਆ ਦੇ 'ਚ ਫੇਲ ਹੋ ਗਏ ਆ, ਤੁਸੀਂ ਖੇਡਾਂ 'ਚ ਫੇਲ ਹੋ ਗਏ ਆ, ਤੁਸੀਂ ਸਾਰੇ ਪਾਸੇ ਫੇਲ ਹੋ ਗਏ ਆ।
ਹੂੰ
ਕੋਈ ਕੋਈ ਪਾਸਾ ਤੇ ਹੋਵੇ।
ਹੂੰ ਜੀ।
ਹਾਂ, ਇੱਕ ਪਾਸੇ ਹੈਗਾ ਕਿ ਤੁਸੀਂ ਕਰਜ਼ੇ ਦਾ ਰਿਕਾਰਡ ਰੱਖਿਆ, ਕਰਜ਼ੇ ਦਾ ਰਿਕਾਰਡ ਬਹੁਤ ਵੱਡਾ ਰੱਖਤਾ ਹੈਗਾ।
ਹੂੰ
ਤੇ ਇਸ ਕਰਕੇ ਮੈਨੂੰ ਨਹੀਂ ਲੱਗਦਾ ਸੀਗਾ ਕਿ ਜਿਹੜੀ ਜ਼ਿੱਦ ਸੀਗੀ, ਅਸੀਂ ਪਹਿਲਾਂ ਆਪਾਂ ਨੂੰ ਕਿਹਾ ਸੀਗਾ, ਇੱਕ ਦਿਨ ਇੱਥੇ ਆਖਿਆ ਸੀਗਾ ਕਿ ਜੋ ਮਰਜ਼ੀ ਹੋਵੇ, ਜਿੰਨੀ ਮਰਜ਼ੀ ਜ਼ਿੱਦ ਕਰ ਲੈਣ, ਇਹਨਾਂ ਨੂੰ ਬੈਕਫੁੱਟ ਆਉਣਾ ਪੈਣਾ, ਹਨਾ।
ਹੂੰ ਹੂੰ ਜੀ। ਹੂੰ ਬਿਲਕੁਲ ਸਹੀ। ਜੀ।
ਔਰ ਬੈਕਫੁੱਟ ਆਏ ਹੈਗੇ ਆ।
ਹੂੰ
ਔਰ ਖਾਸ ਕਰਕੇ ਅੱਜ ਚਾਹੇ ਮਤਲਬ ਰਾਜਾ ਵੜਿੰਗ ਆ, ਚਾਹੇ ਸੁਖਬੀਰ ਸਿੰਘ ਬਾਦਲ ਹੈਗੇ ਆ, ਜਿਨ੍ਹਾਂ ਨੇ ਇਹਨਾਂ ਪਾਲਿਸੀ ਨੂੰ ਗ੍ਰੈਬਿੰਗ ਕਹਿ ਦਿੱਤਾ ਸੀਗਾ, ਅੱਜ ਉਹਨਾਂ ਨੇ ਵਧਾਈਆਂ ਦਿੱਤੀਆਂ ਕਿਸਾਨਾਂ ਨੂੰ, ਹਨਾ।
ਹੂੰ ਹੂੰ ਬਿਲਕੁਲ।
ਤੇ ਇਹ ਕਿਸਾਨਾਂ ਦੀਆਂ ਨੇ ਵਧਾਈਆਂ ਹੈਗੀਆਂ, ਅੱਜ ਆਪਣੇ ਮਨ ਚੋਂ ਆਪਣਾ ਫਰਜ਼ ਬਣਦਾ।
ਹੂੰ
ਅੱਜ ਸਾਡੇ ਪੰਜਾਬ ਦੇ ਕਿਸਾਨ ਜਿਹੜੇ ਆਪਣੀ ਜ਼ਮੀਨ ਨੂੰ ਆਪਣੀ ਮਾਂ ਮੰਨਦੇ ਆ, ਅੱਜ ਉਹਨਾਂ ਦੀ ਮਾਂ ਖਤਰੇ 'ਚ ਨਹੀਂ। ਅੱਜ ਅਸੀਂ ਪੰਜਾਬ ਦੇ ਸਾਰੇ ਕਿਸਾਨ ਜਿਨ੍ਹਾਂ ਨੇ ਇਸ ਲੜਾਈ ਨੂੰ ਇਕਜੁੱਟ ਹੋ ਕੇ ਲੜੀ ਹੈਗੀ ਆ, ਜਿਨ੍ਹਾਂ ਨੇ ਕਰੋ ਤੇ ਮਰੋ ਲੜੀ ਹੈਗੀ ਆ, ਉਹਨਾਂ ਨੇ ਇੱਥੋਂ ਤੱਕ ਮੰਨਿਆ ਕਿ ਅੱਜ ਅਸੀਂ ਮਰਨ ਲਈ ਤਿਆਰ ਆ, ਹਨਾ, ਅਸੀਂ ਮਰਨ ਲਈ ਤਿਆਰ ਆ, ਲੇਕਿਨ ਆਪਣੀ ਮਾਂ ਦੇ ਕਬਜ਼ਾ ਸਾਡੇ ਤੇ ਕੋਈ ਨਹੀਂ ਕਰੇਗਾ।
ਹੂੰ ਹੂੰ ਜੀ ਹਾਂਜੀ।
ਉਹਨਾਂ ਨੇ ਆਪਣੀ ਜ਼ਮੀਨ ਨੂੰ ਮਾਂ ਕਹਿ ਕੇ ਲੜਾਈ ਲੜੀ ਹੈਗੀ ਆ।
ਹੂੰ ਬਿਲਕੁਲ ਸਹੀ।
ਤੇ ਉਹ ਲੜਾਈ ਦੇ ਵਿੱਚ ਦਿੱਲੀ ਤੋਂ ਬਾਅਦ ਜਿਹੜੀ ਇੱਕ ਦਿੱਲੀ ਦੇ ਹੈਂਕੜ ਬਾਜ ਪ੍ਰਧਾਨ ਮੰਤਰੀ, ਜੇ ਉਹਨੇ ਮਤਲਬ ਕਿਸਾਨਾਂ ਦੇ ਮੂਹਰੇ ਇੱਕ ਅੰਧਤਾ ਮੰਨ ਕੇ ਉਸ ਸੀਸ ਨਿਵਾਇਆ ਸੀਗਾ, ਅੱਜ ਭਗਵੰਤ ਮਾਨ ਸਾਹਿਬ ਨੂੰ ਵੀ ਇਹਨਾਂ ਸਾਡੇ ਕਿਸਾਨਾਂ ਦੇ ਅੱਗੇ ਆਇਆ ਕਿ ਇਹ ਗੱਲ ਮੰਨਣੀ ਪਊਗੀ।
ਹੂੰ ਹਾਂਜੀ। ਹੂੰ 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 ਹੂੰ
ਦੁਨੀਆ 'ਚ ਪਤਾ ਲੱਗ ਗਿਆ ਕਿ ਪੰਜਾਬ ਦਾ ਕਿਸਾਨ ਲੜਨਾ ਤੇ ਖੜਨਾ ਜਾਣਦਾ ਆਪਣੇ ਅਧਿਕਾਰਾਂ ਦੀ ਖਾਤਰ।
ਹੂੰ ਬਿਲਕੁਲ ਸਹੀ। ਹੂੰ
ਜਿਨ੍ਹਾਂ ਨੇ ਇਹ ਦਿੱਲੀ ਦੇ ਵਿੱਚ ਵੀ ਆਪਣੇ ਨਸਲਾਂ ਤੇ ਫਸਲਾਂ ਦੀ ਲੜਾਈ ਲੜੀ, ਅੱਜ ਵੀ ਨਸਲਾਂ ਤੇ ਫਸਲਾਂ ਲੜਾਈ ਦੇ ਵਿੱਚ ਉਹ ਜੇਤੂ ਹੋਏ ਹੈਗੇ ਆ।
ਜੀ। ਹਾਂਜੀ। ਹੂੰ ਜੀ।
ਠੀਕ ਆ। ਤੇ ਮੈਂ ਇਹ ਸਮਝਦਾ ਕਿ ਅੱਜ ਪੰਜਾਬ ਦੇ ਕਿਸਾਨਾਂ ਦਾ ਖੂੰਡਾ ਸੀ ਜਿਹੜਾ, ਉਹਨੇ ਭਗਵੰਤ ਮਾਨ ਨੂੰ ਯੂ ਟਰਨ ਕਰਨਾ ਸਿਖਾ ਦਿੱਤਾ ਹੈ।
ਹੂੰ ਹੂੰ ਬਿਲਕੁਲ ਸਹੀ, ਸਹੀ ਹੈ ਜੀ। ਸੋ ਖੇੜਾ ਸਾਹਿਬ, ਆਪਾਂ ਨੂੰ ਸਮੇਂ ਦੇ ਵਿੱਚ ਰਹਿ ਕੇ ਹੀ ਪ੍ਰੋਗਰਾਮ ਦੀ ਸਮਾਪਤੀ ਕਰਨੀ ਹੁੰਦੀ ਹੈ। ਤੁਸੀਂ ਸਟੂਡੀਓ ਦੇ ਵਿੱਚ ਆਏ, ਭਖਦੇ ਮਸਲਿਆਂ ਤੇ ਵਿਚਾਰ ਚਰਚਾ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ।
ਸੋ ਦੋਸਤੋ, ਤੁਹਾਨੂੰ ਸਾਡੇ ਪ੍ਰੋਗਰਾਮ ਕਿਹੋ ਜਿਹੇ ਲੱਗਦੇ ਨੇ, ਸਾਨੂੰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਹੁਣ ਆਪਾਂ ਅਗਲੇ ਬੁੱਧਵਾਰ ਨੂੰ ਨਵੇਂ ਭਖਦੇ ਮਸਲਿਆਂ ਤੇ ਵਿਚਾਰ ਚਰਚਾ ਕਰਾਂਗੇ। ਉਦੋਂ ਤੱਕ ਲਈ ਦੇ ਦਿਓ ਇਜਾਜ਼ਤ। ਧੰਨਵਾਦ ਜੀ।